ਜਾਂਦਾ ਹੈ, ਕਿਉਂਕਿ ਰੱਬ ਭੁੱਲਣਾ ਇੱਕ ਬਿਮਾਰੀ ਹੈ। ਧਿਆਨ ਦੇਣਾ, ਜਿਸ ਬੰਦੇ ਨੂੰ ਲਾ ਇਲਾਜ ਬਿਮਾਰੀ ਲੱਗ ਜਾਏ, ਉਹਦਾ ਵਜ਼ਨ ਘਟਣਾ ਸ਼ੁਰੂ ਹੋ ਜਾਂਦਾ ਹੈ, ਚਿਹਰੇ ਦੀ ਰੌਣਕ ਗਲੋ ਗੌਨ ਹੋ ਜਾਂਦਾ ਹੈ। ਤੇ ਜਿਸ ਦੇ ਅੰਦਰੋਂ ਰਾਮ ਵਿਸਰ ਜਾਏ ਨਾ ਰਾਮ, ਤੇ ਉਹ ਵੀ ਫਿਰ ਅੰਦਰੋਂ ਰੋਗੀ ਹੋ ਜਾਂਦਾ। ਜਿਹੜਾ ਅੰਦਰੋਂ ਰੋਗੀ ਹੈ ਨਾ, ਬਾਹਰੋਂ ਜਿੰਨਾ ਮਰਜ਼ੀ ਭਾਵੇਂ ਭਲਵਾਨ ਕਿਉਂ ਨਾ ਹੋਵੇ, ਉਹ ਕੁਛ ਨਹੀਂ, ਉਹਦੀ ਉਹਦੀ ਇਮਿਊਨਿਟੀ ਸਿਸਟਮ ਵੀ ਕਮਜ਼ੋਰ ਹੋ ਜਾਂਦਾ। ਦੇਖੋ, ਆਤਮਿਕ ਬਲ, ਇਮਿਊਨਿਟੀ ਸਿਸਟਮ, ਅੰਦਰਲੀ ਤਾਕਤ ਜਿਹੜੀ ਹੈ ਨਾ, ਅਸਲ ਦੇ ਵਿੱਚ ਸ਼ਬਦ ਦਿੰਦਾ ਹੈ। ਮਾੜੂ ਮਾੜੂ ਲੋਕ ਵੀ ਲੰਬੀ ਜ਼ਿੰਦਗੀ ਜੀ ਜਾਂਦੇ ਨੇ, ਪਹਿਲਵਾਨ ਵੀ ਕਈ ਪਹਿਲਾਂ ਹੀ ਟੁਰ ਜਾਂਦੇ ਨੇ। ਅੰਦਰ ਪਕਿਆਈ ਜ਼ਰੂਰੀ ਹੈ, ਅੰਦਰ ਟਿਕਾ ਬਹੁਤ ਜ਼ਰੂਰੀ ਹੈ, ਅੰਦਰ ਜਰਨ ਦੀ ਤਾਕਤ ਬਹੁਤ ਜ਼ਰੂਰੀ ਹੈ। ਇਸ ਕਰਕੇ ਜਿਸ ਦੀ ਜਿਸ ਦਾ ਆਤਮਿਕ ਬਲ ਜਿਸ ਕੋਲ ਹੋਏਗਾ, ਉਹ ਬੰਦਾ ਸਰੀਰਕ ਕਰਕੇ ਵੀ ਤੇ ਆਤਮਿਕ ਕਰਕੇ ਵੀ ਬਹੁਤ ਤਗੜਾ ਹੋਏਗਾ।